ਕੱਲ੍ਹ ਸਾਨੂੰ ਸ਼ਹੀਦ ਭਗਤ ਸਿੰਘ ਨਗਰ CIA ਦੀ ਟੀਮ ਨੂੰ ਇਨਪੁਟ ਆਈਆਂ ਸੀ ਵੀ ਤਿੰਨ ਬੰਦੇ ਹੈਗੇ ਆ ਜਿਹੜੇ ਕਿ ਵੱਖ-ਵੱਖ ਮੁਕੱਦਮਿਆਂ 'ਚ ਭਗੌੜੇ ਵੀ ਹੈਗੇ ਆ ਔਰ ਉਹ ਆਪਣੇ ਇੱਥੇ ਕਬੱਡੀ ਕੱਪ ਹੋਣਾ ਸੀ ਇੱਕ ਬਲਾਚੌਰ ਦੇ ਏਰੀਏ 'ਚ, ਉੱਥੇ ਕਿਸੇ ਬੰਦੇ ਨੂੰ ਟਾਰਗੇਟ ਕਰਨ ਅੱਜ ਕਰਨਗੇ ਇਹ ਜਿਹੜੇ। ਉਹਦੇ ਸੰਬੰਧ ਵਿੱਚ ਇਮੀਡੀਏਟਲੀ ਸਾਡੇ DSP ਸਾਹਿਬ, SHO, ਆਪਣੇ ਇੰਚਾਰਜ ਸਾਹਿਬ ਤੇ ਨਾਲ ਟੀਮਸ ਮੂਵ ਹੋਈਆਂ ਔਰ ਤਿੰਨ ਬੰਦੇ ਅਸੀਂ ਰਾਉਂਡ ਅਪ ਕੀਤੇ। ਉਹਦੇ ਵਿੱਚ ਅਸੀਂ FIR number 206 ਸਦਰ ਨਵੇਂ ਸ਼ਹਿਰ FIR ਦਰਜ ਕੀਤੀ ਆਰਮਸ ਐਕਟ ਦੇ ਵਿੱਚ ਔਰ ਵੈਪਨਸ ਐਂਡ ਉਹਨਾਂ ਦੇ ਨਾਲ ਹੋਰ ਜਿਹੜਾ ਮਟੀਰੀਅਲ ਸੀਗਾ ਸਾਨੂੰ ਮਿਲਿਆ। ਔਰ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਚ ਆਈ ਹੈ, ਇੱਕ ਅਨੀਸ਼ ਨਿਸ਼ਾ ਹੈਗਾ, ਇਹ ਜਾਂਡਲੇ ਦਾ ਰਹਿਣ ਵਾਲਾ, 2011 ਦਾ ਇਹ ਭਗੌੜਾ ਹੈਗਾ 302 ਦੇ ਵਿੱਚੋਂ ਔਰ ਇੱਕ ਪਿੱਛੇ ਜੇ 24 ਵਿੱਚ ਮੁਕੱਦਮਾ ਲੜਾਈ ਝਗੜੇ ਦਾ ਸਿਟੀ 'ਚ ਦਰਜ ਹੋਇਆ ਸੀ, ਉਹਦੇ ਵਿੱਚ ਵੀ ਇਹ ਵਾਂਟਡ ਸੀਗਾ ਔਰ ਜਿਹੜਾ ਕਿ ਵੱਖ-ਵੱਖ ਜਗ੍ਹਾ ਤੇ ਜਲੰਧਰ, ਹੁਸ਼ਿਆਰਪੁਰ ਏਰੀਏ ਵਿੱਚ ਲੁਕ ਛਿਪ ਕੇ ਰਹਿ ਰਿਹਾ ਸੀਗਾ। ਔਰ ਇਹਦਾ ਨਾਲ ਦਾ ਸਾਥੀ ਰਾਜਾ ਹੈਗਾ। ਔਰ ਤੁਹਾਨੂੰ ਯਾਦ ਹੋਊਗਾ, ਥੋੜ੍ਹੇ ਦਿਨ ਪਹਿਲਾਂ ਸੁਭਾਨਪੁਰ ਥਾਣੇ 'ਚ ਇੱਕ ਇਨੋਵਾ ਗੱਡੀ ਨੂੰ ਅੱਗ ਲਾਈ ਸੀ ਤੇ ਫਾਇਰਿੰਗ ਹੋਈ ਸੀਗੀ, ਉਹਦਾ ਇਹ ਮੇਨ ਅਕਿਊਜ਼ਡ ਹੈਗਾ। ਔਰ ਤੀਜਾ ਸਾਹਿਲ ਹੈਗਾ, ਇਹ ਹਮੀਰੇ ਦਾ ਆ, ਇਹਦਾ ਹੀ ਸਾਥੀ ਆ। ਰਾਜਾ ਐਂਡ ਹਮੀਰ ਸਾਹਿਲ ਦੋਨੋਂ ਹੀ ਉਸ ਕੇਸ 'ਚ ਵੀ ਵਾਂਟਡ ਹੈਗੇ ਆ। ਔਰ ਇੱਕ ਇਹਨਾਂ ਨੇ ਸੁਭਾਨ ਉੱਥੇ ਕਪੂਰਥਲੇ ਕਚਹਿਰੀ ਦੇ ਵਿੱਚ ਵੀ ਝਗੜਾ ਹੋਇਆ ਸੀ, ਉੱਥੇ ਕਾਫੀ ਵੱਢ ਟੁੱਕ ਹੋਈ ਸੀ, ਉਹ ਕੋਤਵਾਲੀ ਥਾਣੇ 'ਚ ਪਰਚਾ ਦਰਜ ਹੈ ਇਹਨਾਂ ਦੋਨਾਂ ਤੇ। ਉੱਥੇ ਵੀ ਇਹਨਾਂ ਨੇ ਜਿਹੜੇ ਨਾਲ ਦੇ ਇਹਨਾਂ ਦੇ ਸਾਥੀ ਸੀਗੇ ਕਿ ਉਹ ਵਿਰੋਧੀ ਪਾਰਟੀ, ਉਹਨਾਂ ਦੀ ਕਾਫੀ ਵੱਢ ਟੁੱਕ ਕੀਤੀ ਸੀਗੀ। ਇਹ ਤਿੰਨੇ ਹੀ ਬੰਦੇ ਜਿਹੜੇ ਹੈਗੇ ਆ, ਇਹ ਬਲਾਚੌਰ ਦੇ ਏਰੀਏ 'ਚ ਪਿੰਡ ਹੈਗਾ ਜਿੱਥੇ ਕਬੱਡੀ ਕੱਪ ਸੀਗਾ, ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ। ਰਾਮਾ ਨਾਲ ਦਾ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਜਾਣਲੇ ਦਾ ਹੈਗਾ ਔਰ ਉਹਨੂੰ ਇਹਨਾਂ ਨੇ ਹਿੱਟ ਕਰਨਾ ਸੀਗਾ, ਪਰੰਤੂ ਉੱਥੇ ਹੈਪਨਸ ਹੋਣ ਕਰਕੇ ਕਬੱਡੀ ਕੱਪ ਪੋਸਟਪੋਨ ਹੋ ਗਿਆ ਉਹ। ਔਰ ਇਹ ਵੱਡੀ ਵਾਰਦਾਤ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਔਰ ਫਰਦਰ ਜਿਹੜੇ ਇਹਨਾਂ ਦੇ ਹੋਰ ਸਾਥੀ ਹੈਗੇ ਆ, ਕੋਈ ਜੇਲ੍ਹਾਂ ਵਾਲੇ ਜਾਂ ਕਿਤੇ ਹੋਰ ਬਾਹਰ ਵਾਲੇ, ਉਹਨਾਂ ਸੰਬੰਧੀ ਸਾਡੀ ਤਫਤੀਸ਼ ਚੱਲ ਰਹੀ ਹੈ।
ਮਾਰਨ ਦਾ ਕਾਰਨ ਕੀ ਸੀ? ਮਾਰਨ ਦੇ ਹਿੱਟ ਕਰਨ ਦਾ ਕਾਰਨ ਕੀ ਸੀ?
ਇਹਨਾਂ ਦੇ ਜਿਹੜਾ ਕਾਰਨ ਸੀਗਾ, ਜਿਹੜਾ ਰਾਮਾ ਹੈਗਾ ਉਹ ਇਹਦਾ ਹੀ ਅਕਿਊਜ਼ਡ ਹੈ।
ਕੋਈ ਰੰਜਿਸ਼ ਪੁਰਾਣੀ?
ਇਹ ਕਹਿ ਰਿਹਾ ਵੀ ਮੈਨੂੰ ਉਸ ਮਰਡਰ 'ਚ ਜਿਹੜਾ 11 'ਚ ਹੋਇਆ ਸੀਗਾ, ਰਾਮੇ ਨੇ ਮੈਨੂੰ ਉਹਦੇ ਵਿੱਚ ਫਸਾਇਆ, ਇਸ ਕਰਕੇ ਮੈਂ ਉਹਨੂੰ ਨਹੀਂ ਛੱਡਣਾ।
ਇਹ ਰੀਜ਼ਨ
ਸਰ, ਜਿਹੜਾ ਰਾਮਾ ਸੀ, ਉਹਨੂੰ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ ਸੀਗਾ? ਜਿਹੜਾ ਤੁਹਾਨੂੰ ਪੁਲਿਸ ਨੂੰ ਇਹਦੇ ਬਾਰੇ ਇਨਫੋਰਮੇਸ਼ਨ?
ਨਹੀਂ, ਜਿਹੜੀ ਨਹੀਂ, ਹਾਲੇ ਤੱਕ ਉਹਨੇ ਕੋਈ ਸਾਨੂੰ ਉਹਦੇ ਵੱਲੋਂ ਕੋਈ ਵੀ ਇਨਫੋਰਮੇਸ਼ਨ ਸਾਨੂੰ ਨਹੀਂ ਆਈ ਹੈਗੀ। ਹੁਣ ਉਹਨੂੰ ਬੁਲਾਵਾਂਗੇ ਉਹਨੂੰ, ਰਾਮੇ ਨੂੰ ਜਿਹੜਾ।
ਰਿਕਵਰੀ ਕੀ ਕੀ ਹੈ ਸਰ?
ਇਹ ਵੈਪਨਸ ਹੈਗੇ ਆ 32 ਬੋਰ ਵਾਲੇ ਔਰ ਨਾਲ ਕਾਰਤੂਸ ਹੈਗੇ।
ਕਿੰਨੇ ਕਾਰਤੂਸ ਹੈ?
ਇਹਦੇ 5 ਕਾਰਤੂਸ ਹੈ।
ਗੱਡੀ ਵੀ ਕੋਈ ਬਰਾਮਦ ਹੋਈ ਨਜ਼ਰ?
ਨਹੀਂ, ਹਾਲੇ ਜਿਹੜੀ ਜਿੱਥੇ ਇਹ ਫਿਰ ਰਹੇ ਸੀਗੇ, ਉੱਥੇ ਕਿਹਨੇ ਆਉਣਾ ਸੀ, ਇਹਨਾਂ ਨੂੰ ਪਿਕ ਕਰਨਾ ਸੀ, ਉਹਦੀ ਹਾਲੇ ਤਫਤੀਸ਼ ਚੱਲ ਰਹੀ ਹੈਗੀ ਆ। ਇਸ ਕਰਕੇ ਉਨਾ ਹੀ ਮੈਂ ਦੱਸ ਸਕਦਾ ਜਿੰਨਾ ਪੋਸੀਬਲ ਹੈ ਜੀ,
ਔਰ ਵੀ ਕੋਈ ਬੰਦੇ ਨਾਲ ਲੈਣ ਸਹਿਯੋਗੀ ਨਜ਼ਰ ਆਏ?
ਸਰ, ਇਹਨਾਂ ਕੋਲ ਬਰਾਮਦ ਵੀ ਕੁਛ ਹੋਇਆ?
ਪੋਸੀਬਲ। ਹਾਂਜੀ, ਪਿਸਟਲ।
ਸਰ, ਬਲਾਚੌਰ ਏਰੀਆ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੱਦਾਂ ਦੀਆਂ ਵਾਰਦਾਤਾਂ ਬਹੁਤ ਵੱਧ ਗਈਆਂ ਜੀ।
ਕਿੱਥੋਂ ਆਏ ਆ ਜੀ?
ਸਰ, ਇਹਦੇ ਲਈ ਕੀ ਹੈਗਾ ਜੀ? ਕੋਈ ਰੈਕੇਟ ਵਗੈਰਾ 'ਚ ਹੋ ਰਿਹਾ ਕਿ ਆਪਸੀ ਰੰਜਿਸ਼ ਹੈਗੀ ਹੈ?
ਜਿਸ ਤਰ੍ਹਾਂ ਜੋ ਇਕੱਲਾ ਬਲਾਚੌਰ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਗੈਂਗਵਾਰ ਜੀ ਇੱਕ ਤਰ੍ਹਾਂ ਨਾਲ, ਜਿਸ ਤਰੀਕੇ ਨਾਲ ਤੁਸੀਂ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਹੋਣੇ ਆ, ਦੋ ਗਰੁੱਪ ਹੈਗੇ ਆ ਆਪਸ ਦੇ ਵਿੱਚ, ਉਹਨੂੰ ਮਾਰੀ ਜਾਂਦੇ ਆ, ਉਹਨੂੰ ਮਾਰੀ ਜਾਂਦੇ ਆ, ਉਹਦਾ ਹੀ ਕਿਤੇ ਨਾ ਕਿਤੇ ਲਿੰਕ ਹੈਗੇ ਆ ਜਿਹੜੇ ਅੱਗੇ ਤੋਂ ਅੱਗੇ ਸਾਰੇ ਪੰਜਾਬ ਦੇ ਵਿੱਚ ਮੂਵ ਹੁੰਦੇ ਆ। ਕੋਈ ਜੇਲ੍ਹਾਂ 'ਚ ਬਣ ਜਾਂਦੇ ਆ, ਕੋਈ ਜੇਲ੍ਹਾਂ ਤੋਂ ਬਾਹਰ ਆ ਜਾਂਦੇ ਆ, ਕੁਛ ਵਿਦੇਸ਼ਾਂ 'ਚ ਬੰਦੇ ਬੈਠੇ ਆ, ਬਲਾਚੌਰ ਦੇ ਵੀ ਬੈਠੇ, ਤੁਹਾਨੂੰ ਪਤਾ ਸਾਰਿਆਂ ਨੂੰ, ਔਰ ਉਹਨਾਂ ਦੇ ਹੀ ਗਾਂਹ ਇਹ ਕਹਿ ਲਓ ਵੀ ਕਰਿੰਦੇ ਆ, ਗਰੁੱਪ ਦੇ ਮੈਂਬਰ ਹੈਗੇ ਆ।
ਰਿਮਾਂਡ ਤੇ ਲੈਣਾ ਸਰ? ਰਿਮਾਂਡ ਮਿਲੀ ਹੈ, ਰਿਮਾਂਡ ਲੈਣਾ?
ਨਹੀਂ, ਅੱਜ ਰਿਮਾਂਡ ਲੈਣਾ ਇਹਨਾਂ ਦਾ ਅਸੀਂ।
ਕਿੱਥੋਂ ਵੈਪਨ ਆ ਰਿਹਾ ਜੀ ਇੰਨਾ ਇਹਨਾਂ ਦੇ ਕੋਲ?
ਹਾਂ, ਉਹਦੀ ਚੱਲ ਰਹੀ ਹੈ ਜੀ, ਉਹਦੀ ਚੱਲ ਰਹੀ ਆ ਔਰ ਮੋਸਟ ਪ੍ਰੋਬਬਲੀ ਉਹ ਵੀ ਅਸੀਂ ਲਿਆਵਾਂਗੇ ਬੰਦੇ ਜੀ।
ਸਰ, ਉਹ ਵੀ ਕਬੱਡੀ ਖਿਡਾਰੀ ਹੈ ਜਿਹਤੇ ਹੁਣ ਹਮਲਾ ਕਰਨ ਆਏ ਸੀ।
ਨਹੀਂ, ਉਹ ਜੋ ਹੁਣ ਤੱਕ ਦੀ ਹੈਗੀ ਆ, ਇਹਦੇ ਨਾਲ ਦਾ ਹੀ ਕਿਊ ਸੀਗਾ। 11 ਦੇ ਵਿੱਚ ਮਰਡਰ ਹੋਇਆ ਸੀ, ਬਲਾਚੌਰ 'ਚ ਹੀ ਹੋਇਆ ਸੀ ਉਹ ਵੀ।
ਤੇ ਸਰ, ਉਹਨੂੰ ਕਿੱਦਾਂ ਪਤਾ ਕਿ ਉਹਨੇ ਉੱਥੇ ਆਉਣਾ ਕਬੱਡੀ ਕੱਪ ਤੇ ਬਲਾਚੌਰ?
ਇਹਨਾਂ ਦਾ ਆਪਣਾ ਹੈਗਾ ਜੀ ਇਨਫੋਰਮੇਸ਼ਨ, ਇਹਨਾਂ ਦਾ ਆਪਣਾ ਹੋਣਾ ਨਾ, ਇੱਕ ਦੂਜੇ ਦੇ ਨਾਲ ਤਾਲਮੇਲ ਹੈਗਾ, ਉਹੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ।
ਇਹ ਟਾਰਗੇਟ ਸਰ ਕਬੱਡੀ ਕੱਪਾਂ ਤੇ ਜ਼ਿਆਦਾ ਕੀਤਾ ਜਾਂਦਾ ਹੈ ਮਤਲਬ।
ਉੱਥੇ ਦੇਖੋ ਨਾ, ਜਦੋਂ ਬੰਦਾ ਇੱਕ ਧਿਆਨ ਹੋ ਜਾਂਦਾ, ਆਪਾਂ ਸਾਰੇ ਜਦੋਂ ਵੀ ਕੋਈ ਮੈਚ ਦੇਖਦੇ ਹਾਂ, ਬੜੇ ਬਾਕੀ ਸੱਜੇ ਖੱਬੇ ਆਪਣਾ ਧਿਆਨ ਨਹੀਂ ਹੁੰਦਾ, ਆਪਾਂ ਉਹਦੇ 'ਚ ਖੁੱਭ ਜਾਂਦੇ ਹਾਂ। ਜਿਹੜੇ ਸਾਡੇ ਜਵਾਨ ਖੇਡਦੇ ਹੁੰਦੇ ਆ, ਕੋਈ ਜੱਫਾ ਲੱਗ ਰਿਹਾ, ਕੋਈ ਰੇਡ ਪਾ ਰਿਹਾ, ਉਹਦੇ ਧਿਆਨ ਉੱਧਰ ਚੱਲ ਜਾਂਦਾ, ਬੰਦੇ ਨੂੰ ਆਲੇ ਦੁਆਲੇ ਦਾ ਧਿਆਨ ਨਹੀਂ ਹੁੰਦਾ, ਉੱਥੇ ਵੇਸਲੇ ਹੋ ਜਾਂਦੇ ਅਸੀਂ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜੇ ਕਬੱਡੀ ਕੱਪ ਹੁੰਦੇ ਆ, ਕੋਈ ਕੱਪ ਹੁੰਦੇ ਆ, ਉਹਨਾਂ ਦੀ ਪਰਮਿਸ਼ਨਾਂ ਲਈ ਕੋਈ ਇਹਨਾਂ ਨੂੰ ਹਦਾਇਤਾਂ ਕਰੂੰਗੀ ਜੀ, ਜਿਹੜੇ ਕੱਪ ਆਰਗੇਨਾਈਜ਼ ਕਰਦੇ ਨੇ?
ਦੇਖੋ, ਇਹਨਾਂ ਨੂੰ ਪਹਿਲਾਂ ਵੀ ਇੰਸਟਰਕਸ਼ਨ ਜਾਰੀ ਹੈਗੀਆਂ ਸਰਕਾਰ ਵੱਲੋਂ, ਔਰ ਮੋਸਟਲੀ ਪ੍ਰੋਬਲਮ ਕਦੋਂ ਆਉਂਦੀ ਆ? ਜਦੋਂ ਇਹਨਾਂ ਕੱਪਾਂ ਦੀ ਲੇਟ ਨਾਈਟ ਤੱਕ ਚੱਲਦੇ ਰਹਿੰਦੇ ਆ ਇਹ, ਔਰ ਉਹਦੇ ਲਈ ਟਾਈਮਿੰਗ ਕਰਾਂਗਾ ਮੈਂ, ਅਸੀਂ DC ਸਾਹਿਬ ਨਾਲ ਵੀ ਗੱਲ ਹੋਈ ਹੈ ਵੀ ਟਾਈਮਿੰਗ ਸੁਜੈਸਟ ਹੋਵੇ, ਡੇ ਟਾਈਮ ਆਪਣੇ ਹੋਣ। ਜਦੋਂ ਲੇਟ ਨਾਈਟ ਲਾਈਟਾਂ ਜਗ ਜਾਂਦੀਆਂ, ਉੱਥੇ ਬੜਾ ਔਖਾ ਹੋ ਜਾਂਦਾ ਕੰਟਰੋਲ ਕਰਨਾ, ਕਿਉਂਕਿ ਪਿੰਡਾਂ ਦੇ ਪਿੰਡ ਹੀ ਇਹਨਾਂ ਕਬੱਡੀ ਨੂੰ ਪਿਆਰ ਕਰਦੇ ਆ, ਦੇਖਣ ਆਉਂਦੇ ਆ ਸਾਰੇ, ਅਤੇ ਉਹਦੇ ਲਈ ਟਾਈਮਿੰਗ ਐਂਡ ਹੋਰ ਵੀ ਰੂਲ ਰੈਗੂਲੇਸ਼ਨ ਬਣਾ ਚੱਲ ਰਿਹਾ, ਪ੍ਰੋਸੈਸ ਚੱਲ ਰਿਹਾ ਹੈਗਾ।
ਠੀਕ ਹੈ।